ਸਭ ਕਾਰਵਾਈ ਕੀਤੀ ਗਈ ਹੈ ਅੱਜ, ਆਟੋ ਅਸੀਂ ਦੇਖ ਰਹੇ ਹਾਂ ਕਾਫੀ ਇੱਥੇ ਖੜੇ ਹੈ, ਕੀ ਇਹ ਪੂਰਾ ਮਾਮਲਾ?
ਤਾਂ ਦੇਖੋ, ਅੱਜ ਅਸੀਂ ਅਚਨਚੇਤ ਚੈਕਿੰਗ ਕੀਤੀ ਹੈ। ਚੈਕਿੰਗ ਇਹਨਾਂ ਦੀ ਸਾਡੇ ਤੇ ਪਹਿਲਾਂ ਵੀ ਚੱਲਦੀ ਹੈਗੀ ਸਾਡੇ ਵੱਲੋਂ, ਅਹ ਜਿਨ੍ਹਾਂ ਦੇ ਬਿਲਕੁਲ ਹੀ ਡਾਕੂਮੈਂਟ ਹੈ ਨਹੀਂ ਸੀ ਕੋਈ ਵੀ, ਨਾ ਆਰਸੀ, ਨਾ ਲਾਇਸੈਂਸ, ਨਾ ਪੋਲਿਊਸ਼ਨ, ਕੁਝ ਵੀ ਨਹੀਂ ਸੀ। ਕਿਉਂਕਿ ਈ ਰਿਕਸ਼ਾ ਤਾਂ ਚਲੋ ਬੈਟਰੀ ਤੇ, ਉਹਨਾਂ ਦਾ ਤਾਂ ਪੋਲਿਊਸ਼ਨ ਹੁੰਦਾ ਹੀ ਨਹੀਂ, ਲੇਕਿਨ ਆਰਸੀ ਔਰ ਲਾਇਸੈਂਸ ਤਾਂ ਚਾਹੀਦੇ ਹੈਗੇ। ਕੁਝ ਬੰਦੇ ਇਹਨਾਂ ਨੂੰ ਲੈ ਕੇ ਕਿਰਾਏ ਤੇ ਦੇ ਰਹੇ ਆ, ਨਾ ਦੇਖ ਰਹੇ ਆ ਵੀ ਉਹਨਾਂ ਨੂੰ ਅਹ ਜਿਹੜਾ ਚਲਾਉਣ ਵਾਲਾ ਉਹਦੇ ਕੋਲ ਲਾਇਸੈਂਸ ਹੈ ਕਿ ਨਹੀਂ ਹੈ। ਉਹਨੂੰ ਕਿਰਾਏ ਤੇ ਦੇ ਰਹੇ ਆ ਤਿੰਨ ਸੌ ਚਾਰ ਸੌ ਰੁਪਏ ਵਿੱਚ। ਉਹ ਜਿਹੜੇ ਟੋਟਲੀ ਅਸੀਂ ਅੱਜ ਕਰੀਬ ਛੱਤੀ ਦੇ ਕਰੀਬ ਜਿਹੜੇ ਈ ਰਿਕਸ਼ਾ ਜਾਂ ਆਟੋ ਡੀਜ਼ਲ ਦੀ ਰਿਕਸ਼ਾ ਹੈਗੇ, ਜਿਨ੍ਹਾਂ ਕੋਲੇ ਕੋਈ ਵੀ ਡਾਕੂਮੈਂਟ ਨਹੀਂ ਸੀ ਜਾਂ ਉਹਨਾਂ ਨੂੰ ਕਮਰਸ਼ੀਅਲ ਦੇ ਵਿੱਚ ਯੂਜ਼ ਕਰਦੇ ਸੀਗੇ, ਡਾਕੂਮੈਂਟ ਵੀ ਹੈ ਨਹੀਂ ਸੀ, ਉਹ ਸਾਰੇ ਇੰਪਾਊਂਡ ਕੀਤੇ।
ਜੇ ਗੱਲ ਕਰੀਏ ਸਰ, ਲਗਾਤਾਰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ, ਲੋਕ ਵੀ ਕਹਿ ਰਹੇ ਵੀ ਇਹ ਕੋਈ ਨਿਯਮ ਕਾਨੂੰਨ ਦਾ ਪਾਲਣ ਨਹੀਂ ਕਰਦੇ, ਇਸ ਤਰ੍ਹਾਂ ਦਾ ਵੀ ਕੋਈ ਦੇਖਣ ਨੂੰ ਮਿਲਿਆ ਇਹਨਾਂ
ਆ ਦੇਖੋ, ਕਿਉਂਕਿ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਜਿਹੜੇ ਸ਼ਹਿ- ਸ਼ਹਿਰ 'ਚ ਹੋ ਹੀ ਬਹੁਤ ਜ਼ਿਆਦਾ ਗਏ, ਇਸ ਕਰਕੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਪ੍ਰੋਬਲਮ ਜ਼ਰੂਰ ਹੈਗੀ ਆ। ਅ, ਅਸੀਂ ਇਹਨੂੰ ਜਲਦੀ ਸੋਲਵ ਕਰਾਂਗੇ, ਕਿਉਂਕਿ ਅ, ਸਾਡੀ ਮੇਅਰ ਸਾਹਿਬ ਨਾਲ ਵੀ, ਨਗਰ ਨਿਗਮ ਦੇ ਨਾਲ ਵੀ ਗੱਲ ਹੋਈ ਸੀ। ਇਹ ਇਹਨਾਂ ਤੇ ਅਸੀਂ ਐਮਸੀਬੀ ਨੰਬਰ ਵੀ ਲਵਾਵਾਂਗੇ। ਇਹਨਾਂ ਤੋਂ ਡਾਕੂਮੈਂਟ ਵੀ ਮੰਗੇ ਗਏ ਆ। ਕੁਝ ਜਿਹੜੀਆਂ ਯੂਨੀਅਨ ਆਈਆਂ, ਉਹਨਾਂ ਨੇ ਕੁਝ ਕੁ ਨੇ ਦੇ ਤੇ ਕੁਝ ਕੁ ਦੇ ਰਹਿੰਦੇ ਹੈਗੇ।
ਅੱਛਾ, ਤੁਸੀਂ ਇਹ ਇੰਪਾਊਂਡ ਕੀਤੇ ਆ ਸਰ, ਇਹਨਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ?
ਇਹਨਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ, ਇਸ ਕਰਕੇ ਇਹਨਾਂ ਨੂੰ ਇੰਪਾਊਂਡ ਕੀਤਾ ਗਿਆ।
ਰਾਤ ਦੇ ਸਮੇਂ ਤੁਸੀਂ ਇਹਨਾਂ ਤੇ ਕਿਵੇਂ ਨਿਗਰਾਨੀ ਰੱਖਦੇ ਹੋ?
ਦੇਖੋ, ਰਾਤ ਦੇ ਸਮੇਂ ਸਾਡੀਆਂ ਪੀਸੀਆਰਾਂ ਚੱਲਦੀਆਂ ਹੈਗੀਆਂ, ਅ, ਉਹਨਾਂ ਤੇ ਉਹ ਨਿਗਰਾਨੀ ਰੱਖਦੀਆਂ।
ਕਿਉਂਕਿ ਗੱਲ ਕਰੀਏ ਤਾਂ ਜਿਸ ਤਰ੍ਹਾਂ ਕੁਝ ਲੋਕ ਮੰਗ ਵੀ ਕਰ ਰਹੇ ਆ ਵੀ ਅ, ਡੀਜ਼ਲ ਵਾਲੇ ਜਿਹੜੇ ਆਟੋ ਹੈ ਉਹ ਬਿਨਾਂ ਕਾਗਜ਼ ਪੱਤਰਾਂ ਤੋਂ ਚੱਲ ਰਹੇ ਆ, ਉਹਨਾਂ ਤੇ ਵੀ ਕੋਈ ਕਾਰਵਾਈ?
ਦੇਖੋ, ਉਹਨੇ ਸਾਰੇ ਹੀ ਅਸੀਂ ਜਿਹੜੇ ਕਰ ਰਹੇ ਹੈਗੇ ਬਿਨਾਂ ਕਾਗਜ਼ ਪੱਤਰਾਂ ਤੋਂ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਹੈ ਨਹੀਂ, ਉਹ ਅਸੀਂ ਇੰਪਾਊਂਡ ਹੀ ਕਰ ਰਹੇ ਹਾਂ। ਕੋਈ ਮਰਜ਼ੀ ਆਈ ਜਾਵੇ, ਕੋਈ ਕਿਸੇ ਦੀ ਸਿਫਾਰਿਸ਼ ਆਈ ਜਾਵੇ, ਉਹਨੂੰ ਅਸੀਂ ਕਿਸੇ ਨੂੰ ਨਹੀਂ ਛੱਡ ਰਹੇ।
ਅੱਛਾ, ਇਹਨਾਂ ਨੂੰ ਲੈ ਕੇ ਵੀ ਕੋਈ ਸਿਫਾਰਿਸ਼ਾਂ ਆਈਆਂ ਹੋਣਗੀਆਂ?
ਹਾਂ, ਦੇਖੋ, ਕੁਝ ਪ੍ਰਧਾਨ ਆਏ ਸੀਗੇ ਵੀ ਸਾਡੀ ਯੂਨੀਅਨ ਦਾ ਹੀ ਛੱਡ ਦਿਓ, ਲੇਕਿਨ ਨਹੀਂ, ਜਿਹਦੇ ਕੋਲ ਕੋਈ ਡਾਕੂਮੈਂਟ ਨਹੀਂ, ਉਹਨੂੰ ਅਸੀਂ ਕਿਸੇ ਨੂੰ ਨਹੀਂ ਛੱਡਣਾ।
ਲੱਗਦਾ ਸ਼ਹਿਰ ਵਾਸੀਆਂ ਨੂੰ ਇੱਕ ਸੰਦੇਸ਼ ਦਿੱਤਾ ਗਿਆ ਹੈ ਜੀ ਇਸ ਤਰ੍ਹਾਂ ਦੀ ਕਾਰਵਾਈ ਕਰਕੇ ਜਿਹੜੇ ਨਿਯਮ ਤੋੜਦੇ ਆ।
ਉਹ ਦੇਖੋ, ਸ਼ਹਿਰ ਵਾਸੀਆਂ ਨੂੰ ਤਾਂ ਪਹਿਲਾਂ ਵੀ ਸੰਦੇਸ਼ ਸੀਗਾ, ਇਹਨਾਂ ਨੂੰ ਆਟੋ ਰਿਕਸ਼ਾ ਵਾਲਿਆਂ ਨੂੰ ਵੀ ਸੰਦੇਸ਼ ਦੇ ਰਹੇ ਹਾਂ ਵੀ ਦੇਖੋ, ਆਪਦੇ ਡਾਕੂਮੈਂਟ ਪੂਰੇ ਰੱਖੋਗੇ, ਜੋ ਇਹਨਾਂ ਦੇ ਤੇ ਤਿੰਨ ਜਾਂ ਚਾਰ ਸਵਾਰੀਆਂ ਪਾਸ ਹੈ ਉਹੀ ਬਿਠਾਓ। ਇਹ ਜ਼ਰੂਰਤ ਤੋਂ ਵੱਧ ਸਵਾਰੀਆਂ ਵੀ ਬਿਠਾ ਰਿਹਾ ਸੀ, ਉਹਨਾਂ ਦੇ ਵੀ ਚਲਾਨ ਕਰ ਰਹੇ ਹਾਂ।
ਇਜਾਜ਼ ਸਾਹਿਬ, ਇੱਕ ਅ, ਪੁਲਿਸ ਦੇ ਵੱਲੋਂ ਨਗਰ ਨਿਗਮ ਦੇ ਨਾਲ ਮਿਲ ਕੇ ਆਟੋ ਸਟੈਂਡ ਬਣਾਇਆ ਗਿਆ ਹੈ ਸਟੇਸ਼ਨ ਦੇ ਅ, ਮੱਛੀ ਮਾਰਕੀਟ ਦੇ ਕੋਲੇ, ਪਰ ਉੱਥੇ ਆਟੋ ਬਿਲਕੁਲ ਵੀ ਆਟੋ ਵਾਲੇ ਨਹੀਂ ਲਗਾਉਂਦੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ, ਦੇਖੋ, ਉੱਥੇ ਲਗਾਉਂਦੇ ਆ, ਆਟੋ ਲਗਾਉਂਦੇ ਆ, ਲੇਕਿਨ ਜਦੋਂ ਟ੍ਰੇਨ ਦਾ ਸਮਾਂ ਹੁੰਦਾ ਨਾ, ਉਦੋਂ ਇਹ- ਕਿਉਂਕਿ ਇਹਨਾਂ ਨੂੰ ਇੱਕ ਦੂਜੇ ਨੂੰ ਕਾਹਲੀ ਹੁੰਦੀ ਹੈ ਵੀ ਅਸੀਂ ਸਵਾਰੀ ਚੱਕੀਏ, ਉਹ ਉੱਥੋਂ ਕੱਢ ਕੇ ਸਟੇਸ਼ਨ ਦੇ ਉੱਤੋਂ ਦੀ ਰੌਂਡ ਹੀ ਲਾਉਂਦੇ ਰਹਿੰਦੇ ਹੈਗੇ, ਕਿਉਂਕਿ ਉੱਥੇ ਸਟੇਸ਼ਨ ਤੇ ਖੜਨ ਦੀ ਤਾਂ ਇਜਾਜ਼ਤ ਹੀ ਨਹੀਂ, ਉੱਥੇ ਖੜਨ ਹੀ ਨਹੀਂ ਦਿੰਦੇ। ਇਸ ਕਰਕੇ ਪ੍ਰੋਬਲਮ ਆਉਂਦੀ ਹੈ ਆਉਂਦੀ ਹੈ ਵੀ ਉੱਥੇ ਉਹ ਤਾਂ ਨਹੀਂ ਲਾਉਂਦੇ। ਉਹਦੇ ਵਿੱਚ ਕੁਝ ਪ੍ਰਾਈਵੇਟ ਪਾਰਕਿੰਗ ਦੀਆਂ ਗੱਡੀਆਂ ਵੀ ਖੜ ਜਾਂਦੀਆਂ।